ਸੰਗਤ ਜੀ ਕਰੋ ਦਰਸ਼ਨ ਸ੍ਰੀ ਟਾਹਲਾ ਸਾਹਿਬ ਦੇ, ਜਿੱਥੇ ਅੱਜ ਐਤਵਾਰ ਸੰਗਤਾਂ ਚੁਪਹਿਰਾ ਕੱਟ ਰਹੀਆਂ ਨੇ। ਕਿੰਨਾ ਸਕੂਨ ਮਿਲਦਾ ਹੈ ਸ਼ਹੀਦਾਂ ਸਿੰਘਾਂ ਦੇ ਦਰ 'ਤੇ ਆ ਕੇ, ਜਦੋਂ ਆਪਾਂ ਚੁਪਹਿਰਿਆਂ ਵਿੱਚ ਹਾਜ਼ਰੀ ਭਰਦੇ ਹਾਂ, ਸੰਗਤ ਦੇ ਦਰਸ਼ਨ ਕਰਦੇ ਹਾਂ।
ਨਾਮ ਨਿਰੰਜਨ ਹੋਏ, ਪਾਵੇ ਮੋਖ ਦਵਾਰ। ਕਰੇ ਗੁਰ ਸਿੱਖ, ਨਾਮ ਨਿਰੰਜਨ ਹੋਏ। ਪ੍ਰਧਾਨ ਪੰਜ ਪ੍ਰਧਾਨ ਹੋਏ ਗਾਵਾ ਜਾਨ, ਕਰੇ ਵਿਚਾਰ ਕਰਮ ਗਿਆ ਕਾ ਬੂਤ ਜੇ ਹੋਰ ਦਿਆਰ ਹੋਰ ਬੜੇ ਹੋਰ ਹੋਰ ਰੰਗਾ ਕੇ ਨਾਮ ਲਿਖ ਜਾਣੈ ਕੋਏ। ਸੁਹਾਲਿਓ ਰੂਪ ਜੀਵਨ ਬਣਾਓ ਏਕੋ ਗਵਾਓ। ਕਵਣ ਕਹਾ ਵਿਚਾਰ, ਪਾਵੇ ਸਾਈ ਭਲੀ ਕਾਰ। ਸੰਗ ਜਾਪਾ ਸੰਗ ਭਾਉ, ਗ੍ਰੰਥ ਮੁਖ ਵੇਦ ਪਾਠ, ਸੰਗ ਗੁਣ ਗਿਆਨ ਵਿਚਾਰ, ਸੰਗ ਸੂਰਮੋ ਭਗਤਾਰ। ਕਵਣ ਕਹਾ ਵਿਚਾਰ, ਪਾਵੇ ਸਾਈ ਭਲੀ ਕਾਰ। ਸੰਗ ਮੂਰਖ ਅੰਧ ਘੋਰ, ਕਮਲ ਕਰ ਜਾਹੇ ਜੋਰ। ਪਾਪੀ ਪਾਪ ਕਰ ਜਾਹੇ, ਮਰੇਸ਼ ਮਲ ਭਗਤ ਗਾਹੇ। ਨੀਚ ਕਹਾ ਵਿਚਾਰ, ਜੋ ਪਾਵੇ ਸਾਈ ਭਲੀ ਕਾਰ। ਨਾਮ ਸੰਗ ਥਾਵ।